Rồi để không ô mẹ, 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 ਬੜੀ ਦੁੱਖ ਦੀ ਘੜੀ ਹੈ ਜੀ ਜਿਸ ਦਿਨ ਤੋਂ ਹੀ ਇਹ ਗੱਲ ਦਾ ਪਤਾ ਲੱਗਾ ਤੇ ਸੱਚਮੁੱਚ ਹੀ ਰਾਤ ਨੂੰ ਨੀਂਦ ਨਹੀਂ ਸੀ ਆ ਰਹੀ ਕਿਉਂਕਿ ਇੱਕ ਕਿਸੇ ਦਾ ਨੌਜਵਾਨ ਬੱਚਾ ਜਿਹੜੀ ਪੰਜਾਬ ਪੁਲਿਸ ਜਿਹੜੀ ਸਾਡੀ ਰੱਖਿਆ ਕਰਦੀ ਹੈ ਤੇ ਉਹ ਅਜਿਣ ਛੇਦ ਜੇ ਇਹੋ ਜੀ ਘਟਨਾ ਵਾਪਰ ਕੇ ਉਹਦੀ ਮੌਤ ਹੋ ਜਾਣੀ ਇੱਕ ਤਾਂ ਮੈਂ ਸਮਝਦਾ ਉਹ ਵਿਚਾਰਾ ਮਾਂ-ਬਾਪ ਜਾਣਦਾ ਤੇ ਇੱਕ ਸਾਡੇ ਜਿਹੜਾ ਇਹ ਖੇਮ ਕਰਨ ਨਾਲ ਕਾਝਾ ਬਲਟੋਵਾ ਪਿੰਡ ਆ ਇੱਕ ਸੋਗ ਦੀ ਲਹਿਰ ਆ ਉਹਦੇ ਜਾਣ ਤੋਂ ਬਾਅਦ ਚਰਨਜੀਤ ਇੱਕ ਬਹੁਤ ਵਧੀਆ ਇਨਸਾਨ ਸੀ ਉਹਨੇ ਆਪਣੀ ਬਹੁਤ ਵਧੀਆ ਨੌਕਰੀ ਕੀਤੀ ਹਮੇਸ਼ਾ ਉਹ ਲੋਕਾਂ ਦੇ ਕੰਮ ਆਉਂਦਾ ਰਿਹਾ ਔਰ ਬੜੀ ਦੁਖਦਾਈ ਘਟਨਾ ਸੋ ਇਸ ਵਾਲੀ ਸਰਕਾਰ ਨੇ ਵੀ ਜਿਹੜੀ ਹੈ ਰਾਹਸ਼ੀਧੀ ਅਨਾਉਂਸਮੈਂਟ ਕੀਤੀ ਸੀ ਉਸ ਦੇ ਨਾਲ ਹੀ ਪਰਿਵਾਰ ਚਾਹੁੰਦਾ ਕਿ ਇਨਸਾਫ ਮਿਲੇ ਔਰ ਦੂਜੇ ਪਾਸੇ ਜਿਹੜੀ ਬਾਕੀ ਗ੍ਰਿਫਤਾਰੀਆਂ ਰਹਿ ਗਈਆਂ ਨੇ ਪੁਲਿਸ ਦੇ ਵੱਲੋਂ ਉਹਦੇ ਬਾਰੇ ਕੀ ਜਾਣਕਾਰੀ ਹੈ ਬਿਲਕੁਲ ਵੀਰੇ ਜਿਹੜੀ ਸਰਕਾਰ ਨੇ ਤਾਂ ਉਸੇ ਵਲੀ ਅਨਾਉਂਸਮੈਂਟ ਕਰ ਦਿੱਤੀ ਸੀ ਕਿਉਂਕਿ ਸ਼ਹੀਦ ਕਰਾਰ ਦਿੱਤਾ ਗਿਆ ਚਰਨਜੀਤ ਸਿੰਘ ਨੂੰ ਬਾਕੀ ਜਿਹੜੀ ਰਹਿ ਗਈ ਗ੍ਰਿਫਤਾਰੀਆਂ ਦੀ ਗੱਲ ਮੇਰੇ ਵੀਰ ਕੋਈ ਵੀ ਜਿਹੜਾ ਦੋਸ਼ੀ ਹੈ ਜਿਹੜਾ ਦੋਸ਼ੀ ਬਣਦਾ ਉਹਨੂੰ ਬਖਸ਼ਿਆ ਨਹੀਂ ਜਾਊਗਾ ਕਿਉਂਕਿ ਜੇ ਪੰਜਾਬ ਪੁਲਿਸ ਜਿਹੜੀ ਸਾਡੀ ਰੱਖਿਆ ਕਰਦੀ ਹੈ ਜੇ ਪਿੰਡਾਂ ਦੇ ਵਿੱਚ ਕੋਈ ਡਿਸਪਿਊਟ ਹੁੰਦੇ ਆ ਕੋਈ ਝਗੜੇ ਹੁੰਦੇ ਆ ਤੇ ਜੇ ਪੁਲਿਸ ਹੀ ਨਾ ਉੱਥੇ ਜਾਊਗੀ ਤੇ ਫਿਰ ਲੋਕਾਂ ਦਾ ਕੌਣ ਡਾ ਕੇ ਹਾਲ জানੂਗਾ ਸੋ ਇਹ ਪਰਿਵਾਰ ਜਿਹੜਾ ਸਾਡਾ ਆਪਣਾ ਪਰਿਵਾਰ ਆ ਮੇਰਨਾ ਦਾ ਮੇਰੇ ਸਾਡੇ ਉੱਥੇ ਲਾਗੇ ਗਵਾਂਡ ਇਹ ਆਪਣਾ ਹੀ ਪਰਿਵਾਰ ਉੱਥੇ ਵਿਚਾਰਾ ਵਿਆਹ ਹੋਇਆ ਅਸੀਂ ਸਾਡੀ ਆਪਣੀ ਉਹ ਲੜਕੀ ਹੈ ਤੇ ਬੜਾ ਇਹ ਮੈਂ ਸਮਝਦਾ ਕਿ ਸਾਡੇ ਇਲਾਕੇ ਦੇ ਵਿੱਚ ਇਹ ਸੋਗ ਦੀ ਲਹਿਰ ਆ ਪੂਰਾ ਇਨਸਾਫ ਜਿਹੜਾ ਪਰਿਵਾਰ ਨੂੰ ਦਿੱਤਾ ਜਾਊਗਾ ਠੀਕ ਤਦੋਂ ਅਸੀਂ ਇਸ ਕੇਸ ਦੇ ਵਿੱਚ ਜਸਟਿਸ ਕਰਾਣੇ ਪਰਿਵਾਰ ਦਾ ਧਿਆਨ ਰੱਖਣਾ ਸਰਕਾਰ ਵੱਲੋਂ ਸਰਕਾਰ ਵੱਲੋਂ ਸੀਐਮ ਸਾਹਿਬ ਵੱਲੋਂ ਇਹ ਬਹੁਤ ਕਲੀਅਰ ਹਦਾਇਤ ਹੈ ਜੀ ਪਰਿਵਾਰ ਵੱਲੋਂ ਸਹੀ ਗੱਲ ਕੀਤੀ ਹੈ ਅੱਜ ਛੋੜੇ ਪਰਿਵਾਰ ਨਾਲ ਗੱਲ ਹੋਈ ਹੈ ਸਾਰੀ ਗੱਲ ਸਾਂਝੀ ਹੋਈ ਸੋ ਅਸੀਂ ਪਰਿਵਾਰ ਪਰਿਵਾਰ ਦੇ ਨਾਲ ਅਸੀਂ ਪੂਰੀ ਤਰ੍ਹਾਂ ਕਰਾਂਗੇ ਜਿਹਨੇ ਦੋਸ਼ੀ ਨੇ ਇਸ ਕੇਸ ਦੇ ਵਿੱਚ ਸਾਰੇ ਆਪਾਂ ਗਿਆ ਸੋਨੇ ਨਾਲ ਰਿਡ ਕਰਕੇ ਇਹਨਾਂ ਨੇ ਜਸਟਿਸ ਕੀਤਾ ਇਹ ਸਜ਼ਾ ਦੀ ਗੱਲ ਕਰਦੀ ਹੈ ਜਦੋਂ ਪਰਿਵਾਰ ਕਹਿੰਦਾ ਕਿ ਕਈ ਲੋਕ ਕਈ ट्रोल سوشل میڈیا ਤੇ ਕਿਸ ਤਰੀਕੇ ਨਾਲ ਚੱਲੇ ਫਿਰ ਕੀ ਕਹਿੰਦਾ ਚੁਣਦੇ ਨੇ ਦੋਸ਼ੀਆਂ ਨੂੰ ਕਿ ਕਈਆਂ ਦਾ ਸਭ ਕੋ ਸਜ਼ਾ ਮਿਲੂ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੂ ਕਿ ਮੈਂ ਦੇਖੋ ਜੀ ਇਨਵੈਸਟੀਗੇਸ਼ਨ ਦੇ ਵਿੱਚ ਬਹੁਤ ਜ਼ਿਆਦਾ ਕਿਉਂਕਿ ਸਿੱਧੇ ਤੌਰ ਤੇ ਮੈਂ ਦਖਲ ਨਹੀਂ ਦੇਣਾ ਸਾਡੇ ਐਸਐਸਪੀ ਸਾਹਿਬ ਸਾਡੇ ਡੀਆਈਜੀ ਸਾਹਿਬ ਬਹੁਤ ਬਹੁਤ ਹੀ ਤਜਰਬੇਕਾਰ ਅਫਸਰ ਹੈਗੇ ਜਿਨ੍ਹਾਂ ਨੇ ਵੀ ਇਹ ਕੰਮ ਕੀਤਾ ਹੈ ਉਹਨਾਂ ਦੇ ਅਗੇਂਸਟ ਮਤਲਬ ਸਖਤ ਤੋਂ ਸਖਤ ਕਰ ਦੇਣਾ